ਰਵਨੀਤ ਬਿੱਟੂ, ਤੂੰ ਆਪਦਾ ਦਾਦੇ ਨੂੰ ਭੁੱਲ ਗਿਆ, ਪਹਿਲਾਂ ਉਹ ਸਬਕ ਯਾਦ ਰੱਖ। ਆ ਇੱਥੇ ਟੱਕਰ ਸਾਨੂੰ, ਕਿਸੇ ਸਾਡੀ ਬੀਬੀ ਨੂੰ ਟੱਕਰ ਜਾ ਤੂੰ। ਇਹ 2 ਤਰੀਕ ਦੀ ਗੱਲ ਕਰਦਾ, ਉਹ ਤਾਂ ਪਹਿਲਾਂ ਹੀ ਆ ਜਾਵੇ ਸਾਡੇ ਨਾਲ ਇਹ। ਹੰਸਰਾਜ ਪਹਿਲਾਂ ਆਪਣੇ ਬੋਦੇ ਸੰਭਾਲ ਲਵੇ ਵੀ ਜਿੱਦਣ ਅਸੀਂ ਉਹ ਪੱਟਣੇ ਨੇ, ਉਹਨੂੰ ਗੰਜਾ ਕਰਕੇ ਇੱਥੇ ਪੰਜਾਬ ਚੋਂ ਬਾਹਰ ਕੱਢਾਂਗੇ। ਦੋ ਮੁੰਡੇ ਨੇ ਉਹਦੇ, ਫਿਲਮਾਂ ਨਹੀਂ ਚੱਲਣ ਦੇਵਾਂਗੇ, ਸਾਡੇ ਸਿਰ ਤੇ ਰੋਟੀ ਖਾਂਦਾ।
ਮਹਾਂ ਪੰਚਾਇਤ ਜਗਰਾਉਂ ਹੋ ਰਹੀ ਹੈ, ਉੱਥੇ ਇੱਕ ਬੇਬੇ ਪਹੁੰਚਿਆ, ਥਾਂ ਥਾਂ ਉੱਤੇ ਜਾ ਕੇ ਆਪਣਾ ਪੱਖ ਰੱਖਦੇ ਨੇ, ਬੇਬਾਕੀ ਨਾਲ ਬੋਲਦੇ ਨੇ। ਅੱਜ ਗੱਲਬਾਤ ਕਰਦੇ ਹਾਂ ਭਾਜਪਾ ਦੇ ਵਿਰੁੱਧ ਜਿਹੜੀ ਮਹਾਂ ਪੰਚਾਇਤ ਆ ਤੇ ਨਾਲ ਭਾਜਪਾ ਦੇ ਉਮੀਦਵਾਰਾਂ ਬਾਰੇ ਜੋ ਬਿਆਨ ਦਿੱਤੇ ਜਾਂਦੇ ਉਹਨਾਂ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਭਾਜਪਾ ਦੇ ਉਮੀਦਵਾਰਾਂ ਵੱਲੋਂ ਬਿਆਨ ਦਿੱਤੇ ਜਾਣੇ ਜਿਹੜੇ ਕਿ ਇਹਨਾਂ ਦੇ ਛਿੱਤਰ ਪੈਣ ਵਾਲੇ ਆ, ਫੇਰ ਲੜਾਉਣਗੇ ਕਿਸਾਨ ਤਾਂ?
ਤੁਸੀਂ ਹੰਸਰਾਜ ਦੀ ਗੱਲ ਕਰਦੇ ਹੋ, ਠੀਕ ਆ। ਹੰਸਰਾਜ ਪਹਿਲਾਂ ਆਪਣੇ ਬੋਦੇ ਸੰਭਾਲ ਲਵੇ ਵੀ ਜਿੱਦਣ ਅਸੀਂ ਉਹ ਪੱਟਣੇ ਨੇ, ਉਹਨੂੰ ਗੰਜਾ ਕਰਕੇ ਇੱਥੇ ਪੰਜਾਬ ਚੋਂ ਬਾਹਰ ਕੱਢਾਂਗੇ। ਦੋ ਮੁੰਡੇ ਨੇ ਉਹਦੇ, ਫਿਲਮਾਂ ਨਹੀਂ ਚੱਲਣ ਦੇਵਾਂਗੇ, ਸਾਡੇ ਸਿਰ ਤੇ ਰੋਟੀ ਖਾਂਦਾ ਉਹ, ਠੀਕ ਹੈ ਨਾ। ਇਹ ਗੱਲ ਮੈਂ ਔਨ ਰਿਕਾਰਡ ਕਹਿ ਰਹੀ ਹਾਂ, ਠੀਕ ਹੈ ਨਾ। ਇਹ ਸਾਨੂੰ ਜੱਟ ਜੱਟ ਵੈੜ ਕਹਿੰਦੇ ਨੇ, ਅਸੀਂ ਵੀ ਕਹਿ ਸਕਦੇ ਹਾਂ, ਠੀਕ ਹੈ। ਮੈਨੂੰ ਕੋਈ ਇਹਦਾ ਡਰ ਨਹੀਂ ਹੈਗਾ। ਪਰਚਾ ਕਰਾਉਣਾ ਜਾਂ ਮਰਜ਼ੀ ਪਰਚਾ ਕਰਾ ਦੇਵੇ, ਪਰ ਅਸੀਂ ਵੀ ਇਹਦੇ ਬੋਦੇ ਪੱਟਣ ਨੂੰ ਤਿਆਰ ਨੇ। ਇਹ 2 ਤਰੀਕ ਦੀ ਗੱਲ ਕਰਦਾ, ਉਹ ਤਾਂ ਪਹਿਲਾਂ ਹੀ ਆ ਜਾਵੇ ਸਾਡੇ ਨਾਲ ਇਹ, ਪਹਿਲਾਂ ਹੀ ਆ ਜਾਵੇ ਸਾਡੇ ਨਾਲ ਇਹ। ਇਹ ਡਰਦਾ, ਇਹ 10-10 ਬੰਦੇ, 100-100 ਬੰਦੇ ਨਾਲ ਸਿਕਿਉਰਿਟੀ ਦੇ ਨਾਲ ਫਿਰ ਲਈ ਫਿਰਦਾ। ਸਾਡੇ ਜੋ ਕਿਸੇ ਇੱਕ ਬੰਦੇ ਦੇ ਵੀ ਸਿਕਿਉਰਿਟੀ ਦਿਖਾ ਦਿਓ, ਸਾਡੇ ਕਿਸੇ ਕਿਸਾਨ ਲੀਡਰ ਕੋਲ ਸਿਕਿਉਰਿਟੀ ਦਿਖਾ ਦਿਓ ਵੀ ਹੈਗੀ ਹੈ ਸਿਕਿਉਰਿਟੀ। ਅਸੀਂ ਬਿਨਾਂ ਸਿਕਿਉਰਿਟੀ ਘੁੰਮਦੇ ਆ, ਇਹ ਸਿਕਿਉਰਿਟੀ ਲੈ ਕੇ ਸਾਨੂੰ ਧਮਕੀਆਂ ਦਿੰਦੇ ਨੇ, ਅਸੀਂ ਬਿਨਾਂ ਸਿਕਿਉਰਿਟੀ ਨੂੰ ਧਮਕੀ ਦਿੰਦੇ ਆ। ਆ ਇੱਥੇ ਟੱਕਰ ਸਾਨੂੰ, ਕਿਸੇ ਸਾਡੀ ਬੀਬੀ ਨੂੰ ਟੱਕਰ ਜਾ ਤੂੰ। ਬੰਦਿਆਂ ਦੀ ਗੱਲ ਤਾਂ ਸਾਡੀ ਦੂਰ ਦੀ ਰਹੀ।
ਉਹ ਕਹਿੰਦਾ ਮੈਂ ਗਰੀਬ ਆ, ਮੇਰੇ ਨਾਲ ਤਾਂ ਧੱਕਾ ਕਰਦੇ ਆ ਕਿਸਾਨ।
ਗਰੀਬ, ਉਹ ਗਰੀਬ ਕਰੋੜਾਂ ਰੁਪਏ ਦੇ ਪ੍ਰਾਪਰਟੀ, ਮੁੰਡੇ ਉਹਦੇ ਫਿਲਮਾਂ ਕਰਦੇ, ਸਾਰੀ ਉਮਰ ਗਾਉਂਦਾ ਰਿਹਾ, ਰਾਜ ਸਿੰਗਰ ਬਣਿਆ ਹੋਇਆ, ਉਹ ਗਰੀਬ ਹੈ? ਜੇ ਉਹ ਗਰੀਬ ਹੈ, ਫਿਰ ਭਾਰਤ ਦੇ ਵਿੱਚ ਜਿਹੜੇ ਫੁੱਟਪਾਥ ਤੇ ਬੈਠੇ ਨੇ ਉਹਨਾਂ ਨੂੰ ਕੀ ਕਹੀਏ ਅਸੀਂ?
ਅੱਛਾ, ਬਿੱਟੂ, ਰਵਨੀਤ ਬਿੱਟੂ ਵੀ ਕਹਿੰਦੇ ਵੀ ਕੱਲੇ ਕੱਲੇ ਕਿਸਾਨ ਦੀ ਵੀਡੀਓ ਬਣਾਓ, ਆਪਾਂ ਇਹਨਾਂ ਨੂੰ ਸਬਕ ਸਿਖਾਉਣਾਗਾ।
ਰਵਨੀਤ ਬਿੱਟੂ, ਤੂੰ ਆਪਦਾ ਦਾਦੇ ਨੂੰ ਭੁੱਲ ਗਿਆ, ਪਹਿਲਾਂ ਉਹ ਸਬਕ ਯਾਦ ਰੱਖ, ਕਿਉਂਕਿ ਬੰਦੇ ਨੂੰ 7 ਪੀੜ੍ਹੀਆਂ ਦਾ ਇੱਕ ਸਬਕ ਯਾਦ ਰਹਿੰਦਾ ਹੈ, ਠੀਕ ਹੈ। ਮੈਨੂੰ ਪਤਾ ਮੇਰੇ ਪੜਦਾਦੇ ਦੀ ਮਹਾਰਾਜਾ ਪਟਿਆਲੇ ਨਾਲ ਕੁਰਸੀ ਢਹਿੰਦੀ ਸੀਗੀ, ਇਹਦੇ ਪੜਦਾਦੇ ਨਾਲ ਕੀ ਹੋਇਆ, ਇਹਦੇ ਦਾਦੇ ਨਾਲ ਕੀ ਹੋਇਆ, ਇਹਦੇ ਪੁੱਤ ਪੋਤਰੇ ਵੀ ਯਾਦ ਰੱਖਣਗੇ, ਠੀਕ ਹੈ। ਤੂੰ ਪਹਿਲਾਂ ਉਹਦਾ ਹੀ ਨਹੀਂ ਸੰਸਕਾਰ ਕਰ ਸਕਿਆ, ਤੈਨੂੰ ਪਤਾ ਵੀ ਉਹਦੀ ਜੁੱਤੀ ਦਾ ਹੀ ਸੰਸਕਾਰ ਕੀਤਾ ਤਾਂ ਤੇਰਾ ਤਾਂ ਮੇਰੇ ਖਿਆਲ 'ਚ ਸ਼ਾਇਦ ਜੁੱਤੀ ਵੀ ਨਹੀਂ ਲੱਭਣੀ।
ਉਹ ਕਹਿੰਦਾ ਡਿਬਰੂਗੜ੍ਹ ਭੇਜਾਂਗੇ, ਫਿਰ ਚੀਕਾਂ ਮਾਰੋਗੇ।
ਕਿਹੜੀਆਂ ਸਾਡੇ ਡਿਬਰੂਗੜ੍ਹ ਵਾਲੇ, ਉਹਨਾਂ ਨੇ ਨੀ ਚੀਕਾਂ ਮਾਰੀਆਂ, ਅਸੀਂ ਨਹੀਂ ਚੀਕਾਂ ਮਾਰ ਰਹੇ, ਨਾ ਅਸੀਂ ਚੀਕਾਂ ਮਾਰੀਏ। ਸਾਡੇ ਲਈ ਤਾਂ ਬਣੀਆਂ ਹੀ ਜੇਲ੍ਹਾਂ ਨੇ, ਸੰਘਰਸ਼ੀ ਲੋਕਾਂ ਲਈ ਜੇਲ੍ਹਾਂ ਤੇ ਫਾਂਸੀਆਂ ਕੋਈ ਵੱਡੀ ਗੱਲ ਨਹੀਂ।
ਕੀ ਤੁਹਾਨੂੰ ਲੱਗਦਾ ਵੀ ਜਿਹੜੇ ਇਹ ਹੰਸਰਾਜ ਜਾਂ ਉਹ ਕੋਈ ਵੀ ਕੈਂਡੀਡੇਟ ਹੈ ਬਿੱਟੂ ਵਰਗੇ, ਇਹ ਮੋਦੀ ਜਾਂ ਅਮਿਤ ਸ਼ਾਹ ਦਾ ਜਿਵੇਂ ਨਾਂ ਆਉਂਦਾ ਵੀ ਉਹਨਾਂ ਦੀ ਸ਼ਹਿ ਤੇ ਮਾਰਦੇ ਆ ਛਾਲਾਂ, ਕਿਸਾਨਾਂ ਨੂੰ ਨਿਸ਼ਾਨਾ ਬਣਾਉਂਦੇ ਆ?
ਇਹਨਾਂ ਨੂੰ ਸਿਰਫ ਇੱਕੋ ਇੱਕ ਬੰਦਾ ਮਿਲਿਆ ਵਾ, ਅਮਿਤ ਸ਼ਾਹ, ਠੀਕ ਹੈ। ਅਮਿਤ ਸ਼ਾਹ ਤੇ ਮੋਦੀ, ਮੋਦੀ ਇਹਨਾਂ ਦਾ ਮਤਲਬ ਇੱਕ ਉਹ ਹੈ, ਡੌਰੂ ਹੈ, ਜਦ ਜੀ ਕਰਦਾ ਉਹਨੂੰ ਵਜਾ ਲੈਂਦੇ ਨੇ ਇਹ। ਉਹ ਕਹਿੰਦਾ 400 ਸੀਟ, 400 ਸੀਟ ਦਾ ਇੱਕ ਪਾਸੇ, ਤੈਨੂੰ ਮਰਨ ਲੱਗੇ ਨੂੰ ਜੇ ਚਾਰ ਬੰਦੇ ਵੀ ਮਿਲ ਗਏ ਪੰਜਾਬੀਆਂ ਦੇ ਮੂੰਹ ਤੇ ਥੁੱਕਦੀ।
ਹੁਣ ਮੋਦੀ ਨੇ ਪੰਜਾਬ ਆਉਣਾ ਪਰਸੋਂ, ਕੀ ਉਹਦਾ ਵਿਰੋਧ ਕਰੋਗੇ ਇਹਦਾ?
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ, ਸਾਡਾ ਹੱਕ ਹੈ ਇਹ ਮੋਦੀ ਦਾ ਵਿਰੋਧ ਕਰਨ ਦਾ, ਤੇ ਮੋਦੀ ਦਾ ਵਿਰੋਧ ਅਸੀਂ ਗੱਡ ਕੇ ਕਰਾਂਗੇ। ਇਹ ਐਲਾਨ ਕਰਦੇ ਆ, ਆਹ ਰੈਲੀ ਮੋਦੀ ਦਾ ਵਿਰੋਧ ਕਰਨ ਲਈ ਹੀ ਰੱਖੀ ਗਈ ਆ।
ਉਹ ਕਹਿੰਦੇ ਜੇ
ਪਹਿਲਾਂ ਜਦੋਂ ਮੋਦੀ ਸਾਹਿਬ ਮੁੜ ਗਏ ਸੀਗੇ ਇੱਥੋਂ, ਸਾਰੇ ਲੀਡਰ ਚਾਹੇ ਭਗਵੰਤ ਮਾਨ, ਕੈਪਟਨ, ਜਾਖੜ, ਉਹ ਕਹਿੰਦੇ ਬਹੁਤ ਮਾੜਾ ਹੋਇਆ। ਇਕੱਲੇ ਚਰਨਜੀਤ ਸਿੰਘ ਚੰਨੀ ਬੋਲੇ ਸੀ ਵੀ ਕੁਝ ਨਹੀਂ ਹੋਇਆ। ਫਿਰ ਇਹ ਕਿਵੇਂ ਦੇਖਦੇ ਹੋ ਲੀਡਰਾਂ ਦਾ ਜਿਹੜਾ ਕਿਰਦਾਰ ਹੈਗਾ?
ਕੀ ਲੱਗਦਾ ਵੀ ਭਗਵੰਤ ਮਾਨ ਇਸ ਵਾਰ ਸਟੈਂਡ ਦੇਣਗੇ ਚੰਨੀ ਵਾਲਾ?
ਜਿਹੜਾ ਦਾ ਜਾਖੜ ਹੈ ਉਹਦਾ ਆਪਾਂ ਨੂੰ ਪਤਾ ਬੀਜੇਪੀ ਚਲੇ ਗਿਆ। ਜਿਹੜਾ ਭਗਵੰਤ ਮਾਨ ਹੈ, ਇਹ ਪਹਿਲਾਂ ਤੋਂ ਹੀ ਅਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਭਾਜਪਾ ਦੀ ਬੀ ਟੀਮ ਹੈ, ਠੀਕ ਹੈ ਨਾ। ਭਗਵੰਤ ਮਾਨ ਨੇ ਤਾਂ ਉਹਦਾ ਹੱਕ ਪੂਰਨਾ ਹੀ ਸੀ। ਅੱਜ ਵੀ ਭਗਵੰਤ ਮਾਨ ਦੀ ਅਮਿਤ ਸ਼ਾਹ ਨਾਲ ਗੂੜ੍ਹੀ ਯਾਰੀ ਹੈ, ਠੀਕ ਹੈ ਨਾ। ਇਹ ਜੱਗ ਜ਼ਾਹਰ ਹੈ। ਇਹ ਉਹ ਤਾਂ ਕਹਿੰਦਾ ਹੱਥ ਕੰਗਣ ਨੂੰ ਮਤਲਬ ਆਰਸੀ ਕੀ, ਪੜ੍ਹੇ ਲਿਖੇ ਨੂੰ ਫਾਰਸੀ ਕੀ, ਇਹ ਆਪਾਂ ਨੂੰ ਮਤਲਬ ਪੂਰਾ ਦਿੰਦਾ। ਚੰਨੀ ਨੇ ਆਪਣੀ ਜੁਰਤ ਦਿਖਾਇਆ, ਚੰਨੀ ਅਸਲ ਪੰਜਾਬੀ ਆ, ਅਸਲ ਪੰਜਾਬੀ ਆ, ਚੰਨੀ ਨੇ ਜੁਰਤ ਦਿਖਾਈ ਆ। ਭਗਵੰਤ ਮਾਨ ਤਾਂ ਜੁੱਤੀ ਚੱਟ ਆ, ਜੁੱਤੀ ਚੱਟ, ਠੀਕ ਆ। ਉਹ ਪਹਿਲਾਂ ਤੋਂ ਜੁੱਤੀ ਚੱਟਦਾ ਰਿਹਾ, ਹੁਣ ਵੀ ਉਹ ਜੁੱਤੀਆਂ ਚੱਟੂਗਾ, ਉਹ ਚ ਇੰਨੀ ਜੁਰਤ ਨਹੀਂ ਹੈਗੀ।
ਉਹ ਕਹਿੰਦੇ ਜੇ ਮੋਦੀ ਸਾਹਿਬ ਨੂੰ ਨਾ ਮੋੜਦੇ ਤਾਂ ਬਹੁਤ ਕੁਝ ਪੰਜਾਬ ਨੂੰ ਦੇ ਜਾਣਾ ਸੀ।
ਇਸ ਵਾਰ ਵੀ ਬਹੁਤ ਕੁਝ ਲੈ ਕੇ ਆ ਰਹੇ ਆ ਕਹਿੰਦੇ।
ਮੋੜਿਆ ਕਿਹਨੇ ਆ? ਮੋੜਿਆ ਕਿਹਨੇ ਆ? ਕਿਸੇ ਨੇ ਨਹੀਂ ਮੋੜਿਆ। ਖਾਲੀ ਕੁਰਸੀਆਂ ਦੇਖ ਕੇ ਉਹਦੇ ਮੂੰਹ ਤੇ ਚਪੇੜ ਵੱਜੀ, ਆਪਣੇ ਆਪ ਮੁੜਿਆ। ਅਸੀਂ ਕਿਸੇ ਨੇ ਨਹੀਂ ਮੋੜਿਆ। ਅਸੀਂ ਤਾਂ ਬਹੁਤ 700 ਮੀਟਰ ਦੂਰ ਖੜੇ ਸੀ ਕਿਸਾਨ। ਇਹ ਤਾਂ ਪਹਿਲਾਂ ਹੀ ਖਾਲੀ ਕੁਰਸੀਆਂ ਦੇਖ ਕੇ ਹੀ ਮੁੜ ਕੇ ਮੇਰੀ ਬੇਇੱਜ਼ਤੀ ਹੋਊਗੀ। ਕਿਸੇ ਨੇ ਨਹੀਂ ਮੋੜਿਆ ਹੈਗਾ। ਅਸੀਂ ਤਾਂ ਬੁਲਾਇਆ ਹੋਇਆ ਤੇ ਦੇ ਕੇ ਆਇਆ ਦੀ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਤੇ ਵੀ ਪੈਰ ਪਾਇਆ, ਦੇ ਕੇ ਜਾਂਦਾ। ਕੀ ਦੇ ਕੇ ਜਾਣਾ ਸੀਗਾ? ਕੁਛ ਨਹੀਂ ਇਹਨੇ ਦੇ ਕੇ ਜਾਣਾ। ਇਹ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਕਰਦਾ, ਇਹ ਸਿਰਫ ਆਹੀ ਕਰਨ ਆਇਆ ਸੀਗਾ, ਆਹੀ ਰਾਗ ਲਾਪਣ ਆਇਆ ਸੀ। ਹੋਰ ਇਹਨੂੰ ਪੰਜਾਬ ਤੋਂ ਜਾਂ ਪੰਜਾਬ ਦੇ ਲੋਕਾਂ ਤੋਂ ਕੁਛ ਲੈਣਾ ਦੇਣਾ ਨਹੀਂ।
ਉਹ ਕਹਿੰਦੇ ਕਿਸਾਨ ਜਦੋਂ ਵਿਰੋਧ ਕਰਦੇ ਇਹਦੇ ਨਾਲ ਬੀਜੇਪੀ ਦੀਆਂ ਵੋਟਾਂ ਵਧ ਰਹੀਆਂ ਨੇ, ਘਟ ਨਹੀਂ ਰਹੀਆਂ।
ਇਹ ਉਹਦਾ ਮਨ ਦਾ ਭੁਲੇਖਾ, ਭਰਮ ਪਾਲ ਕੇ ਰੱਖੇ, ਵਧੀਆ ਗੱਲ ਆ, ਠੀਕ ਹੈ ਨਾ।
ਤੇ ਕੀ ਲੱਗਦਾ ਜਿਵੇਂ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਆ ਤੇ ਚੋਣਾਂ ਕਾਫੀ ਗੇੜ ਦੀਆਂ ਹੋ ਗਈਆਂ, ਪੰਜਾਬ ਹਰਿਆਣਾ ਥੋੜੀਆਂ ਰਹਿ ਗਈਆਂ ਚੋਣਾਂ, ਕੋਈ ਅਸਰ ਪਊ ਇਸ ਗੱਲ ਦਾ?
ਬਿਲਕੁਲ ਪੈਂਦਾ ਜੀ, ਹਰ ਚੀਜ਼ ਦਾ ਅਸਰ ਪੈਂਦਾ। ਦੇਖੋ, ਪਹਿਲਾਂ ਬਦਲਾਅ ਕਹਿੰਦੇ ਸੀ ਆਪਾਂ ਬਦਲਾਅ ਲੈ ਕੇ ਆਏ ਆ, ਚਾਹੇ ਉਹ ਮਾੜਾ ਆ ਗਿਆ, ਠੀਕ ਹੈ, ਚਾਹੇ ਉਹ ਸਾਡੇ ਤੇ ਭਾਰੀ ਪੈ ਗਿਆ ਬਦਲਾਅ, ਸਾਡੀ ਸਿੱਖੀ ਤੇ ਵੀ ਭਾਰੀ ਪੈ ਗਿਆ, ਸਾਡੇ ਪੰਜਾਬ ਤੇ ਵੀ ਭਾਰੀ ਪੈ ਗਿਆ, ਸਾਡੀਆਂ ਨੌਕਰੀਆਂ ਤੇ ਭਾਰੀ ਪੈ ਗਿਆ, ਸਾਡੇ ਨੌਜਵਾਨੀ ਤੇ ਭਾਰੀ ਪੈ ਗਿਆ, ਪਰ ਬਦਲਾਅ ਤਾਂ ਲਿਆਂਦਾ ਨਾ। ਬਾਦਲ ਵਰਗੇ ਥੱਲ ਕੇ ਰੱਖਤੇ, ਠੀਕ ਹੈ ਨਾ, ਹਰਸਿਮਰਤ ਵਰਗੇ, ਕੈਪਟਨ ਵਰਗੇ ਥੱਲ ਕੇ ਰੱਖਤੇ। ਇਹ ਕਿਹੜੇ ਬਾਗ ਦੀ ਮੂਲੀ ਆ? ਮੋਦੀ ਤਾਂ ਹੈ ਹੀ ਸਾਡੇ ਪੰਜਾਬ ਦਾ ਨਹੀਂ।
ਉਹ ਕਹਿੰਦੇ ਕਿਸੇ ਹੋਰ ਪਾਰਟੀ ਦਾ ਵਿਰੋਧ ਕਿਉਂ ਨਹੀਂ ਕਰਦੇ, ਰਲੇ ਹੋਏ ਉਹਨਾਂ ਨਾਲ ਕਹਿੰਦੇ ਹੋਰਾਂ ਪਾਰਟੀਆਂ ਨਾਲ।
ਸਭ ਦਾ ਕਰਦੇ ਹਾਂ ਅਸੀਂ, ਸਭ ਦਾ ਕਰਦੇ ਹਾਂ ਅਸੀਂ। ਭਾਜਪਾ ਦਾ, ਭਾਜਪਾ ਨੇ ਕਾਲੇ ਕਾਨੂੰਨ ਲਿਆਂਦੇ, ਇਸ ਕਰਕੇ ਤਾਂ ਕੱਟੜ ਵਿਰੋਧ ਕਰਦੇ ਹਾਂ। ਦੂਜਿਆਂ ਨੂੰ ਅਸੀਂ ਸਵਾਲ ਕਰਦੇ ਹਾਂ, ਬਖਸ਼ਦੇ ਅਸੀਂ ਕਿਸੇ ਨੂੰ ਨਹੀਂ ਹੈਗੇ।